ਹੈਲੋ।
ਆ ਦੇਖ ਲੋ ਯਾਰ, ਯਾਰ ਰੀਅਲ ਥੋੜੂ ਸੀ ਯਾਰ ਬਾਬੇ ਇਹਨਾਂ ਡੱਗ ਤੇ ਲੈ ਜਾਣ ਵਾਲਾ ਕੰਮ ਕਰ।
ਜਿਹੜੇ ਹਿਸਾਬ ਨਾਲ ਇਹਦੇ ਬਾਟ ਨਾਲ ਹੈ ਸਿੰਮੂ, ਜਿਹੜੇ ਹਿਸਾਬ ਨਾਲ ਇਹਦੇ ਬਾਟ ਨਾਲ ਲੱਗਣ ਤਾਂ ਡੱਗ ਤੇ ਲੈ ਕੇ ਜਾਓ ਧਵਾਉਣ ਵਾਸਤੇ।
ਹਾਂ ਹਾਂ, ਸਪਾਈਡਰਮੈਨ।
ਬਸ
ਯਾਰ ਜਦ ਵੀ ਅਸਲੀ ਫੀਲਿੰਗ ਆ ਰਹੀ ਹੈ ਯਾਰ। ਉਹ ਖੜੀ ਹੈ ਕੁੜੀ ਨੂੰ ਕਹਿੰਦੇ ਯਾਰ ਕਿ ਕਰਾ ਲਾ ਭਾਈ।
ਆਤੀ ਭਾਬੀ।
ਹੋਰ ਯਾਰ ਉਹ ਦੇਖੀ ਮੂੜੀਆ ਕਰਾ ਲਈ ਕਿਤੇ ਉਹ ਮੁੰਡਿਆ
ਨਹੀਂ ਰਿਹਾ।
ਨਾ ਰਿਹਾ ਨੀਗਾ।
ਹੱਥ ਤੋਂ ਤਾਂ ਉਤਾਰ ਲੂੰ।
ਹੁਣ ਤਾਂ ਜਾਲੇ ਵੀ ਹਲਦੀ ਰੰਗੇ ਹੋਣਗੇ।
ਐਡਾ ਕੀ ਭੈਣ ਦੀ ਜ਼ਹਿਰ ਲੱਗਿਆਗਾ ਇਹ।
ਹੈ ਸਪਾਈਡਰਮੈਨ,
ਹੈ ਤੇਰੇ ਪਿੱਛੇ ਆਹ ਠੰਡ ਚ ਮਰ ਗਿਆ ਮੈਂ ਤੇਰੇ ਪਿੱਛੇ, ਪਰ ਤੂੰ ਫੇਰ ਵੀ ਨੀ ਕਦਰ ਪਾਈ। ਤੂੰ ਕਰਾਈ ਲੈ ਯਾਰ ਅਸਲ ਚ ਵਿਆਹ।
ਸਪਾਈਡਰਮੈਨ, ਹਲਦੀ ਵਾਲੇ ਜਾਲੇ ਆਉਣਗੇ ਹੁਣ।
ਹਾਂ, ਹਲਦੀ ਵਾਲੇ ਜਾਲੇ ਵੱਧ ਕਹਿੰਦਾ ਮੇਰੀ ਬਹੂ ਦਿਖਾਓ, ਮੇਰੀ ਬਹੂ।
ਤੁਹਾਡੇ ਕੀ ਵਿਚਾਰ ਨੇ ਜੀ?
ਬਹੁਤ ਅੱਛੀ ਫੀਲਿੰਗ ਆ ਰਹੀ ਹੈ ਮੈਨੂੰ।
ਮੈਂ ਲਾਇਆ ਤੁਸੀਂ ਨਾ, ਤੁਸੀਂ ਦੁਨੀਆ ਦੀ ਪਹਿਲੀ ਬਹੂ ਹੋ ਜਿਹੜੀ ਆਪਦੇ ਪ੍ਰਾਹੁਣੇ ਦੇ ਵਿਆਹ ਤੇ ਬੈਠੀ ਹੈਗੀ।
ਇਹ ਜੀ ਇਹ ਆਪਾਂ ਟ੍ਰੈਡੀਸ਼ਨਲ ਚਲਾਉਣਾ ਹੈ।
ਕਰੀ ਫਿਰਦੀ ਆ ਲੈ।
ਮੇਰੀ ਗੱਲ ਸੁਣੋ ਜੀ, ਇਹ ਆਪਾਂ ਰਿਵਾਜ ਚਲਾਉਣਾ ਹੈ।
ਅੱਛਾ, ਨਵਾਂ ਚਲਾਉਣਾ ਇਹ।
ਹੁਣ ਕੱਲ ਨੂੰ ਮੇਰਾ ਹੋਊਗਾ ਵਿਆਹ, ਮੇਰੀ ਹਲਦੀ ਹੋਊਗੀ ਤਾਂ ਮੁੰਡਾ ਆਊਗਾ ਇੱਥੇ, ਉਹ ਰੀਲਾਂ ਮੇਰੀਆਂ ਕੱਟੂਗਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਉਹ ਤੁਹਾਡਾ ਹਜੇ ਕੱਲ ਨੂੰ ਹੈ ਮਾਹੌਲ।
ਹਾਂਜੀ, ਇਹ ਸਾਡੇ ਕੱਲ ਨੂੰ ਮਾਹੌਲ ਹੈ।
ਠੀਕ ਹੈ, ਇੱਧਰ ਆ।
ਮੇਰਾ ਤਾਂ ਬੱਚਿਆਂ ਨੂੰ ਮੇਰੇ ਪਿੱਛੇ ਨਮੂਨੀਆ ਹੋਊਗਾ ਮੈਨੂੰ ਤੈਨੂੰ।
ਹੋਰ ਯਾਰਾ
ਪਹਿਲਾਂ ਪਹਿਲਾਂ ਤਾਂ
ਹੋਰ ਯਾਰ ਐ ਜ਼ਿਆਦੇ ਲਾਇਆ ਬਸ ਮਿਲਦੀ ਏ,
ਹੂੰ ਹੂੰ
ਕੀ ਆ?
ਐ ਬਸ ਜ਼ਿਆਦੇ ਲਾਇਆ ਮੇਰੇ ਬਾਬੇ।
ਮੈਂ ਕਦੋਂ ਲਾਇਆ?
ਹਾਂ, ਭਲਾਈ ਤੂੰ ਵਿਆਹ ਤੇ ਆਪਦੇ ਤੇ।
ਮੈਂ ਤਾਂ ਤੈਨੂੰ ਵਿਆਹ 'ਚ ਬੁਲਾਉਂਦੀ ਨਹੀਂ।
ਵਿਆਹ ਤਾਂ ਕਰਾਈ ਬੈਠੀ ਆ, ਹੋਰ ਦੱਸ ਕੀ ਕਰੂ ਇਹ।
ਹਾਂ, ਵਿਆਹ ਤੇ ਮੇਰਾ ਹੋਇਆ ਵਿਆਹ, ਪਰ ਮੇਰਾ ਘਰ ਵਾਲਾ ਹਾਲੇ ਤੱਕ ਨਹੀਂ ਲੱਭਿਆ।
ਹਾਂ
ਉਹ ਚੱਕ ਲੈ ਸਾਰੀ ਰੀਲਾਂ। ਆਹਾ,
ਹਾਂ, ਮੈਨੂੰ ਦੇ ਜੀ ਮਾੜਾ। ਉਹ ਬਵਾਈ ਆ ਤੇਰੀ ਬਾਪ।
ਉਹ ਨਹੀਂ, ਉਹ ਸੱਤ ਕਰ ਪਹਿਲਾਂ।
ਕਿਵੇਂ ਸੁੱਕ ਪੱਕਾ ਮਾਹੌਲ ਹੋਇਆ ਪਿਆ ਸੀਗਾ।
ਬਸ ਕਰ।
ਕਿਵੇਂ ਠੰਡਾ ਜਿਹਾ ਹੋਇਆ ਬੈਠਾ ਤੂੰ?
ਮੇਰੀ ਐਨਰਜੀ ਲੋ ਹੋ ਰਹੀ ਆ।
ਤੜਕੇ ਆਉਂਦੇ ਹੋਏ ਗਾਣੇ ਕੌਣ ਕਰਦਾ ਸੀਗਾ? ਤੜਕੇ ਤੜਕੇ ਤੁਸੀਂ ਐਨਰਜੀ ਵੇਸਟ ਕਰਤੀ ਹੈ।
ਨਹੀਂ, ਮੇਰਾ ਮੂਡ ਖਰਾਬ ਹੋ ਰਿਹਾ।
ਕਿਹੜੀ ਗੱਲ ਤੋਂ?
ਹਾਂ, ਮੇਰੇ ਤੇ ਦਾਰੂ ਪੀਤੀ ਵੀ ਹੈ।
ਆਮਾ ਆਮਾ ਆਮਾ।
ਰਹਿਣ ਦੇ ਫਿਰ, ਉਰੀ ਖੜ ਜਾਣਾ।
ਬਈ ਆਪਦੇ ਵਿਆਹ ਦੀਆਂ ਤਿਆਰੀਆਂ ਕਦੋਂ ਨੇ?
ਫੁੱਲ ਜੀ ਫੁੱਲ।
ਇੱਥੇ ਖੜਨਾ।
ਹੁਣ ਦੇਖੋ ਅਸੀਂ ਮਿਲਣੀ ਕਰਾਂਗੇ।
ਆਓ ਵਾਓ, ਬਹੂ ਦੀ ਮਹਿੰਦੀ ਤਾਂ ਹੁੰਦੀ ਨਹੀਂ ਉਂਝ।
ਇੱਕ ਗੱਲ ਹੋਰ ਰੱਖਿਓ, ਜਿਹੜੀਆਂ ਬੀਬੀਆਂ ਇੱਧਰ ਜਾਈ ਜਾਣਗੀਆਂ, ਜਿਨ੍ਹਾਂ ਕੋਲੇ ਮਾਈਕ ਨੇ, ਉਹ ਜਨਤਾ ਕੋਲ ਖੜਾ ਹੋ ਜਾਓ।
ਹਲਵਾਈ ਜੀ, ਇੱਕ ਮਿੰਟ ਖੜੇ ਹੋ। ਚਲੋ ਜੀ,
ਵਧਾਈਆਂ ਪੁੱਤ, ਵਧਾਈਆਂ।
ਲੇਟ ਹੋ ਗਏ ਮਾਮੀ ਹੈ।
ਵਾਹ ਮੇਰਾ ਸ਼ੇਰਾ।
ਹਲੇ ਤਾਂ ਪਿੰਦੀ ਵਾਲੀ ਆਈ ਵੀ ਨਹੀਂ ਹੈਗੀ, ਪਹਿਲੇ ਹੀ ਬੁਲਾਉਣੋਂ ਹਟ ਗਿਆ ਭਾਬੀਆਂ ਨੂੰ ਹੈ।
ਉਹ ਨਹੀਂ ਲੱਭਦਾ, ਉਹ ਭਾਂਜਾ ਮੇਰਾ ਇਹ ਨਹੀਂ ਲੱਭਦਾ।
ਠੀਕ ਹੈ ਮਾਮਾ, ਠੀਕ ਹੈ।
ਠੀਕ ਆ ਮਾਮਾ।
ਇਹਦਾ ਭਾਈ ਅੱਜ ਕੱਲ੍ਹ ਦੇ ਪਹਿਲਾਂ ਹੁੰਦੇ ਨਾ ਸੰਗਤ ਸੁਣਦੇ ਤੁਸੀਂ, ਇਹਦਾ ਰਜਾਈ ਦੀ ਗੱਲਾਂ ਚੱਲਦੀਆਂ ਨੇ। ਹੋਰ ਠੀਕ ਹੋ ਭਾਈ?
ਨਿੰਬੂ ਖੜਾਈ ਦਾ ਮੁੱਛਾਂ ਤੇ ਹੋਰ ਹੁਣ ਖੜਾ ਕੇ ਦੇਖ ਲਿਓ।
ਆ ਆਪਣੀ ਕੁੜੀ ਦਾ ਪ੍ਰਾਹੁਣਾ ਹੋੜਾ ਬਾਹਰੋਂ ਆਇਆ, ਇੰਗਲੈਂਡ ਵਾਲਾ।
ਅੱਛਾ ਅੱਛਾ, ਹੋਰ ਪਤਾ ਠੀਕ ਹੈ ਤੂੰ? ਠੀਕ ਹੈ, ਸ਼ਾਬਾਸ਼। ਮਹਾ ਸਿਆਣ ਦੀ ਨਹੀਂ।
ਇੰਗਲੈਂਡ ਵਾਲਾ ਹੀ ਕਿੱਥੇ ਦਾ, ਮੈਨੂੰ ਤਾਂ ਮੁਲਕ ਦੀ ਨਹੀਂ ਪਤਾ।
ਨਹੀਂ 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 ਆਪਾਂ ਪਹਿਲੀ ਵਾਰੀ ਮਿਲਿਆ ਨਾ। ਜਿਉਂਦੇ।
ਆ ਵੀ ਮਾਮਾ ਹੈ।
ਹਾਂ, ਇਹ ਵੀ ਮਾਮਾ ਤੇਰਾ।
ਕਿੱਥੇ ਆ ਕੁੜੀ? ਉਹ ਆ ਜਾ ਪੁੱਤ। ਸੌਰੀ ਪਤਨੀ ਮਿਲੀ ਯਾਰ ਹੈ।
ਲੈ ਦੱਸ।
ਆਏ ਤਾਂ ਮੈਂ ਮਿਲ ਲਈ ਸੀ, ਮੈਨੂੰ ਪਤਾ ਹੈ ਵੀ ਮਾਮਾ ਜੀ ਹੋਰੀ ਨੇ।
ਹਾਂ, ਆਏ ਮੇਰਾ ਬੱਚਾ।
ਮਹਾ ਕਿਤੇ ਬਾਹਰ ਜਾ ਕੇ ਭੁੱਲ ਗਏ ਵੇ ਭਾਈ ਅੰਗਰੇਜ਼ਾਂ ਚ ਹੈ।
ਲੈ ਨਹੀਂ ਨਾ, ਮੇਰੀ ਭਾਣਜਾ, ਭਾਣਜੀ ਵਿਚਾਰੀ ਮੇਰੀ ਤਾਂ ਸਾਊਗਾ, ਬੜੀ ਬੀਬੀ ਹੈ ਤਾਂ ਪ੍ਰਾਹੁਣਾ ਵੀ ਸਾਊਗਾ। ਬਸ ਆ ਜਾਓ,
ਨਾ ਬਹੁਤ ਇਹ ਜਿਹਾ ਘਰ ਘਰ ਮਿਲੇ।
ਆਜੋ ਭਾਬੀ, ਆਜੋ ਆਜੋ ਯਾਰ,
ਚਲੋ
ਆਜੋ ਆਜੋ।
ਮਾਸਟਰੀ ਨਹੀਂ ਮਿਲ ਗਈ ਫੇਰ ਫਿਰ ਹੈ ਸਕੂਲ ਚੋਂ ਹੈ।
ਲਾਂਗੇ ਲੱਗਾਂਗੇ।
ਹੈ ਮੰਮੀ, ਮਾਸਟਰੀ ਨੂੰ ਸਕੂਲ ਚੋਂ ਮਿਲ ਗਈ ਫਿਰ ਹੈ।
ਹੋਰ
ਕੱਢ ਲਈ ਘਰੇ।
ਘਰ ਦਾ ਵਿਆਹ ਹੋਵੇ, ਮਾਸਟਰ ਨਹੀਂ ਨਾ ਆਵੇ, ਹੋ ਸਕਦਾ?
ਮਸਾ ਮਸਾ ਤਾਂ ਮੇਰੇ ਦਿਓਰ ਦਾ ਵਿਆਹ ਆਇਆ,
ਵਿਆਹ ਤਾਂ ਦੇਖਣਾ ਸੀ, ਹਫ਼ਤੇ ਨਹੀਂ ਲੈ ਕੇ ਆਈ, ਤੂੰ ਰੱਖਣ ਵਾਲਾ ਬਣ।
ਮਾਮੀ ਨੂੰ ਇਹ ਸੀ ਵੀ ਕੱਲੀ ਨੂੰ ਲੱਡੂ ਘੱਟ ਦੇਣਗੇ, ਨਾਲ ਨੂੰਹ ਦਾ ਹਿੱਸਾ ਅੱਡ ਦੇਣਗੇ, ਤਾਂ ਲੈ ਕੇ ਆਈਏ ਛੁੱਟੀਆਂ ਦਵਾ ਕੇ।
ਹਿੱਸਾ ਤਾਂ ਚਾਹੀਦਾ ਹੀ ਆ।
ਆ ਦੇਖ ਲੈ, ਆ ਬੈਂਕ ਵਾਲੀ ਵੀ ਆ ਗਈ ਹੈ। ਮੁਲਾਜ਼ਮ ਭੈਣ ਸਾਰੀ ਛੁੱਟੀਆਂ ਮਿਲ ਗਈਆਂ। ਉਹ ਕਹਿੰਦਾ ਦੇਖ ਲੈ ਮਾਮੇ, ਉਹ 50 ਵਾਰ ਕਿਹਾ ਮੁੰਡੇ ਨੂੰ ਵੀ ਆ ਜਾਓ ਹੈ।
ਉਹ ਭਾਈ ਕੰਮਾਂ ਦੇ ਵਿੱਚ ਤੁਹਾਨੂੰ ਪਤਾ ਮੰਨੇ ਹੀ ਲੱਗਦਾ ਟਾਈਮ।
ਚੱਲ ਭਾਈ, ਇੰਨੀ ਬਹੁਤ ਹੈ, ਦੁੱਖ ਸੁੱਖ ਤੇ ਖੜਦਾ ਰਹੇ ਰਿਸ਼ਤੇਦਾਰ, ਹੋਰ ਕੀ ਰਹਿ ਗਿਆ ਸਾਡੀ ਮਾਂ ਤੋਂ ਬਾਅਦ? ਹੁਣ ਪੱਲੇ ਸਾਡੇ ਕੀ ਰਹਿ ਗਿਆ?
ਨਹੀਂ ਨਹੀਂ, ਅਸੀਂ ਖੜੇ ਨਹੀਂ, ਅਸੀਂ ਕਾਹਦੇ ਖੜੇ ਆ?
ਇਸ ਗੱਲ ਦਾ ਤਾਂ ਮਾਣ ਆ ਸਾਨੂੰ ਮਾਮਾ ਜੀ, ਤੁਸੀਂ ਕਦੇ ਬੈਠੀ ਨਹੀਂ ਦਿਖਾਈ ਸਾਨੂੰ।
ਆਇਆ ਮਾਮਾ, ਫਿਰ ਆਪਾਂ ਤਾਂ ਮਾਮਾ ਬੰਦਾ ਮਾਹੌਲ ਉੱਧਰ ਆਇਆ, ਮਾਮਾ ਕਿਸੇ ਦੂਜਾ।
ਬੈਠੋ ਮੰਮੀ, ਆ ਜਾਓ। ਉਹ ਚਾਹ ਪਾਣੀ ਪਿਆ ਦੋ ਮੰਮੀ ਹੋਰਾਂ ਨੂੰ।
ਘਰ ਵਾਲੀ ਹੈਗੀ ਆ।
ਆਇਆ ਮਾਮਾ,
ਪਿਆ ਦੋ ਚਾਹ ਪਾਣੀ।
ਆਇਆ ਤੇ ਢੋਲ ਕੇ ਆਇਆ। ਮੇਰੇ ਕੁੜੀਆਂ ਮਰੀ ਮਰੀ ਜਾਂਦਾ, ਮੈਨੂੰ ਘਰੋਂ ਕੱਢਦੇ ਭਾਈ ਤੂੰ ਫਿਰ।
ਚਾਹ ਹੋ ਗਈ।
ਮੇਰੇ ਕੋਲ ਮੇਰੇ
ਆ ਮਾਈਕ ਲਾ ਲਓ।
ਭਾਈ ਮਾਈਕ ਮਾਈਕ ਕਰ ਦੋ।
ਫਿਰ ਹੀ ਆਣ ਦੇ ਇਹਨਾਂ ਨੂੰ, ਇੱਥੇ ਹੀ ਰਹੋ, ਇੱਥੇ ਹੀ ਰਹੋ, ਉਰੀ ਰਹੋ, ਉਰੀ ਰਹੋ।
ਇੱਥੇ ਹੀ ਰਹੋ, ਇੱਥੇ ਹੀ ਰਹੋ। ਮੇਰੇ ਕੋਲ ਹੱਥ ਨੇ ਕੱਟ ਦਾ ਇਹ ਆਪੇ ਉਧਰ ਪੇਸ਼ ਚੱਲ ਰਿਹਾ।
ਹਾਂ ਹਾਂ,
ਓਕੇ, ਠੀਕ ਹੈ। ਇਧਰੋਂ ਆਪਾਂ ਇਹਦੀ ਉਹਦੀ ਹਲਦੀ ਦੇਣੀ ਪਊਗੀ।
ਆਟਾ ਲਾ ਲਓ, ਜਿਹੜੀਆਂ ਬੇਲੀਆਂ ਨੇ ਮਾਤਾ ਜੀ।
ਮੈਂ ਕਰਾਉਣਾ, ਲਿਆਉਣਾ, ਮੰਗਾਉਣਾ।
ਸ਼ਗਨ ਸ਼ਗਨ ਵਾਰੀ ਦੋਨੇ ਭਾਬੀਆਂ ਅੱਗੇ ਹੋ ਗਈਆਂ, ਸੁਰਮ ਚੂਹ ਤਾਂ ਲੈ ਕੇ ਨਹੀਂ ਆ ਸਕੀਆਂ।
ਬਦਲ ਗਿਆ,
ਸਮਾਂ ਬਦਲ ਗਿਆ, ਚੱਲਦੇ ਨੇ ਇੱਕ ਨੋਟ ਨਾਲ ਹੀ ਸਾਰੇਗਾ। ਅੱਖ ਚ ਨਾ ਮਾਰਦੀ।
ਨਾ ਕੀ ਗੱਲ, ਮੇਰੀ ਵਾਰੀ ਨੋਟ ਮੁੱਕ ਗਏ।
ਕਰ ਲਈ।
ਕੋਈ ਨਹੀਂ, ਕੋਈ ਨਹੀਂ, ਮਸਾਂ ਮਸਾਂ ਟਾਈਮ ਆਉਂਦਾ ਹੈਗਾ, ਕਿਹੜਾ ਨਿੱਤ ਦੇਣੇ ਨੇ।
ਝੋਲੀ ਚੋਂ ਦੇ
ਇੱਕ ਹੋਰ ਦੇ, ਇੰਨੇ ਚੱਕੇ ਨੇ।
ਚੱਲ ਕੋਈ ਨਹੀਂ, ਅੱਧੇ ਸਾਲਾਂ ਨੇ ਵੀ ਘੇਰਨਾ।
ਚੱਲ ਕੋਈ ਨਹੀਂ, ਕੋਈ
ਨਹੀਂ, ਰੁਕ ਜੇ। ਨਹੀਂ, ਮੇਰੇ ਦਿਓਰ ਨੂੰ ਨਜ਼ਰ ਨਾ ਲੱਗ ਜੇ, ਕਾਲਾ ਟਿੱਕਾ ਲਾ ਦਾ।
ਬਾਕੀ ਮੁੰਡਾ ਹੋਏ ਤੇ ਲੈ ਲਈ।
ਤੇਰੇ ਸੇਰੇ ਚ ਜੜਨੀਆਂ ਲਾਲ ਵੇ ਜੋੜੀ ਤੇਰੇ ਵੇ ਮਾਮਿਆਂ ਦੀ, ਲਾਲ ਵੇ ਜੋੜੀ ਤੇਰੇ ਵੇ ਮਾਮਿਆਂ ਦੀ, ਨਾਲ ਵੇ ਮੇਰੇ ਵੱਜਦਾ ਨਗਾਰਾ, ਤੇਰੇ ਸੇਰੇ ਚ ਜੜਦੀਆਂ।
ਆ ਲਓ।
ਆ ਜਾਓ ਤੁਸੀਂ ਵੀ।
ਵੇ ਜੋੜੀ ਤੇਰੇ ਵੇ ਮਾਮਿਆਂ ਦੀ, ਨਾਲ ਵੇ ਜੋੜੀ ਤੇਰੇ ਵੇ ਮਾਮਿਆਂ ਦੀ, ਨਾਲ ਵੇ ਮੇਰੇ ਵੱਜਦਾ ਨਗਾੜਾ,
ਹਾਂ ਹਾਂ।
ਲੈ ਕੁੜ, ਮੇਰੀ ਗੱਲ ਸੁਣ। ਹਾਂਜੀ। ਆਹ ਸਾਡੇ ਭਾਗੂ ਤੇ ਵੀ ਲਾ ਦਿਓ ਕੋਈ ਨਾ ਕੋਈ।
ਉਹ ਰਹਿਣ ਦੋ ਭਾਈ, ਮੈਨੂੰ ਨਾ ਟਿੱਚਰਾਂ ਕਰੋ, ਮੈਂ ਖਾਧੀ ਨਹੀਂ ਅੱਜ ਤੜਕੇ ਦੀ।
ਚੱਲ ਭਾਣਜਾ, ਕੋਈ ਨਾ ਕੋਈ ਨਾ, ਚਲੋ ਬੈਠੋ।
ਇਹਦਾ ਚੰਗਾ ਭਲਾ ਵੀ ਲਾਂਗੀ ਮਾਰ ਕੇ।
ਕੁੜੇ ਮਾਮਾ ਮਾਮੀ ਆਇਆ ਭਾਈ ਇੱਧਰੋਂ ਵੀ
ਉਹ ਭਾਈ, ਤੁਸੀਂ ਆਹ ਕਾਰ ਵਿਹਾਰ ਆਪਾਂ ਫੇਰ ਆ ਕੇ ਕਰਾਂਗੇ।
ਤੇਰੇ ਸੇਰੇ ਚ ਜੜਦੀਆਂ ਲਾਲ ਵੇ ਜੋੜੀ ਤੇਰੇ ਭਰਾਵਾਂ ਦੀ, ਨਾਲ ਵੇ ਜੋੜੀ ਤੇਰੇ ਭਰਾਵਾਂ ਦੀ, ਨਾਲ ਵੇ ਵੇੜੇ ਵੱਜਦਾ ਨਗਾਰਾ।
ਲੈ ਦੇਖ ਲੈ ਨੀ, ਮਾਮੀ ਤਾਂ ਸਿੱਖ ਕੇ ਵੀ ਨਹੀਂ ਆਈ।
ਸਾਗ ਤੜਕੇ ਉੱਠ ਕੇ ਆਖਦੀ ਤੇਰੇ ਲੱਗਣ ਘਰਾਂ ਨੂੰ ਬੇਅੰਤੋਂ ਪਿਆਰਿਆ ਭਾਗ।
ਲੱਗ ਰਿਹਾ ਜੀ, ਇਹ ਕਹਿੰਦਾ ਨਾ ਉਹ ਪਾਪਾ ਆ ਗਿਆ ਤੇਰਾ, ਇਹਦੇ ਦੀ ਲਪੇਟ ਦਾ ਕੁੜਤਾ। ਤੇਰੀ ਇੰਟਰਵਿਊ ਲੈਣਾ ਬੰਤ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਹਰਪਾਲ ਜੀ ਮੇਰਾ ਰੈਡੀ 2 ਮਿੰਟ ਟੰਗਣ ਨੂੰ ਹੋ ਗਿਆ।
ਪੂਰੀ ਬੋਲ ਦੋ ਜੀ।
ਕਚਹਿਰੀਆਂ ਨੇ ਮੇਰੀਆਂ ਤਲਾਕ ਕਚਹਿਰੀ।
ਬਣ ਗਿਆ। ਕਿੱਥੇ ਨੇ ਜੀ ਕਚਹਿਰੀਆਂ ਤੁਹਾਡੀਆਂ? ਚਲਾਕ
ਇਹ ਮੋਹਾਲੀ ਹੈ ਜੀ।
ਮੋਹਾਲੀ ਜੀ। ਕਿੰਨੇ ਸੈਕਟਰ ਚ ਆ ਜੀ ਇਹ?
ਇਹ 2 ਬਾਹਰ ਸੈਕਟਰ 80 ਚ ਹੈ।
280 ਚ, ਮਤਲਬ 78 ਚ ਜੀ।
ਆਹ ਲਾ ਲਓ।
ਠੀਕ ਹੈ, ਠੀਕ ਹੈ। ਨਿਬੇੜਾ ਕਿਵੇਂ ਕਰਾਉਣੇ ਹੋ ਤੁਸੀਂ?
ਬੱਚ ਜਿਹੜਾ ਨਹੀਂ ਹੁੰਦਾ ਫਿਰ ਆਪਾਂ ਕਰਾਉਣੇ ਨਹੀਂ, ਉਹ ਵੀ ਕਰਾ ਦਿੰਦੇ।
ਲੱਡੂ ਖਵਾ ਦਿਓ
ਸਾਹਿਬ ਜੀ, ਮਾੜਾ ਜਿਹਾ ਕੈਸੇ ਹੋ ਪੁੱਛ ਲਓ ਇਹਨਾਂ ਨੂੰ। ਆ ਜਾ ਇੱਧਰ ਸਾਹਮਣੇ ਆ।
ਚੱਲ ਕਰੋ।
ਚਲੋ ਬਈ, ਕੈਸੇ ਹੋ? ਠੀਕ ਹੋ?
ਭਾਈ, ਕੈਸੇ ਹੋ? ਆਜੋ, ਮੇਜ਼ ਮੂਜ ਲਾਈਏ।
ਠੀਕ ਹੈ, ਚਲੋ ਜੀ।
ਆਜੋ ਜੱਸੇ, ਖੜਾ ਹੋ ਬਾਈ, ਮੇਜ਼ ਮੂਜ ਲਵਾ ਸੇਕ ਐਡੇ ਤਾਂ ਠੰਡਾ।
ਚੱਲ ਬਾਬਲ ਦਾ ਫੇਰ ਉਹ ਫਰਜ਼ ਨਿਭਾਓ, ਚੱਲ।
ਖੜਾ ਹੋ, ਮੇਜ਼ ਮੂਜ ਲਾਓ।
ਬਣਿਆ ਬਾਬਲ ਲਾਉਂਦਾ ਬਾਬਲੀ ਇਹ, ਚੱਲ।
ਆਜੋ, ਲਾਓ ਮੇਜ਼ ਮੂਜ।
ਚਲੋ ਕੰਮ ਮੈਂ ਲਵਾਓ।
ਚਲੋ ਚਲੋ।
ਲਿਓ ਆਹ ਜੱਸੇ, ਗੱਡੀਆਂ ਬਾਰੇ ਕਰਦੇ ਹਰਮਨ।
ਮਣੀ ਇੱਥੇ ਆ ਜਾ।
ਗੱਡੀ ਹਰਮਨ, ਗੱਡੀ ਬਾਰੇ।
ਮੈਂ ਚੱਲਿਆ ਬਸ।
ਕਚਹਿਰੀਆਂ ਅੱਜ ਛੁੱਟੀ ਹੈ।
ਆਜੋ, ਗੱਡੀ ਕੱਢੋ ਬਾਰੇ।
ਤੇਰਾ ਤਾਂ ਸੀਨਾ ਹਾਲੇ। ਹਾਂ, ਸੀਨ ਕਰਕੇ।
ਤੇਰਾ ਸੀਨ ਤਾਂ ਪਾਵਾਂਗੇ ਹਲੇ।
ਨਾ।
ਆ ਤੜਕੇ ਦਾ ਸੌ ਲੱਗੇ, ਪਹਿਲਾਂ ਤੜਕੇ ਕਰਕੇ ਨਾ ਪਹਿਲਾਂ ਸੀਨ ਸੋਚੋ।